ਪੰਜਾਬ ਦੇ ਰੋਪੜ ਤੋਂ ਕੈਨੇਡਾ ਸਟੂਡੈਂਟ ਵੀਜ਼ਾ ਉੱਤੇ ਆਈ ਤਨਵੀਰ ਕੌਰ ਨੇ ਜਦੋਂ ਟਰੱਕ ਡਰਾਈਵਰੀ ਸ਼ੁਰੂ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਤਾਂ ਉਹਨਾਂ ਨੂੰ ਇੱਕ ਮਿਹਣਾ ਸੁਣਨ ਨੂੰ ਮਿਲਿਆ ਤਨਵੀਰ ਦੱਸਦੇ ਹਨ ਟਰੱਕ ਤੇ ਲਾਉਣ ਵਾਲੇ ਆਪਣੇ ਹੀ ਲੋਕਾਂ ਨੇ ਮਿਹਣਾ ਮਾਰਿਆ ਸੀ ਹੁਣ ਇੱਕ ਕੁੜੀ ਸਾਨੂੰ ਟਰੱਕ ਡਰਾਈਵਰੀ ਸਿਖਾਏਗੀ ਔਰ ਤਨਵੀਰ ਨੇ ਹਾਰ ਨਹੀਂ ਮੰਨੀ ਆਦੇ ਉੱਤਰੀ ਅਮਰੀਕਾ ਦੇ ਮੁਸ਼ਕਲ ਵਾਤਾਵਰਨ ਵਿੱਚ ਵੀ ਟਰੱਕ ਡਰਾਈਵਰੀ ਜਿਹਾ ਜੋਖਮ ਭਰਿਆ ਕੰਮ ਜਾਰੀ ਰੱਖਿਆ। تنویر कौर ਕੈਨੇਡਾ ਦੇ ਬ੍ਰੈਂਪਟਨ ਸ਼ਹਿਰ ਵਿੱਚ ਰਹਿੰਦੀ ਹੈ। ਬ੍ਰੈਂਪਟਨ ਸ਼ਹਿਰ ਪੰਜਾਬ ਪ੍ਰਵਾਸੀ ਵਿਦਿਆਰਥੀਆਂ ਦਾ ਘੜ ਮੰਨਿਆ ਜਾਂਦਾ ਹੈ। تنویر ਨੇ ਅਮ੍ਰਿਤ ਟਰੱਕ ਦੀ ਪੜ੍ਹਾਈ ਪੰਜਾਬ ਵਿੱਚ ਕੀਤੀ। ਉਹ 2017 ਵਿੱਚ ਪੰਜਾਬ ਤੋਂ ਕੈਨੇਡਾ ਆ ਗਈ ਸੀ। ਹੁਣ ਉਹ ਕੈਨੇਡਾ ਦੀ ਨਾਗਰਿਕ ਹੈ। ਟਰੱਕ ਡਰਾਈਵਰ ਕਿਤੇ ਇਹ ਵਾਲਾ ਪਹੁੰਚੂਗਾ ਅਤੇ ਚਾਹ ਬਾਰੇ ਨਵੀਰ ਦੱਸਦੀ ਹੈ ਮੇਰੇ ਪਿਤਾ ਟਰੱਕ ਡਰਾਈਵਰ ਸਨ ਪਹਿਲਾਂ ਸਾਡੇ ਆਪਣੇ ਟਰੱਕ ਦੇ ਸਨ ਮੈਂ ਇਹ ਕਹਿ ਸਕਦੀ ਹਾਂ ਕਿ ਟਰੱਕ ਡਰਾਈਵਰੀ ਮੇਰੇ ਖੂਨ ਵਿੱਚ ਹੈ تنویر ਦੇ ਪਿਤਾ ਦਾ ਸਬੰਧ ਟਰਾਂਸਪੋਰਟ ਨਾਲ ਰਿਹਾ ਹੈ ਉਹਨਾਂ ਨੇ ਕਾਫੀ ਸਮੇਂ ਤੱਕ ਭਾਰਤ ਵਿੱਚ ਟਰੱਕ ਡਰਾਈਵਰ ਦੇ ਤੌਰ ਤੇ ਕੰਮ ਕੀਤਾ ਫਿਲਹਾਲ تنਵੀਰ ਦੇ ਪਿਤਾ ਰੋਪੜ ਵਿੱਚ ਸਰਕਾਰੀ ਨੌਕਰੀ ਕਰਦੇ ਹਨ ਪਿਛਲੇ 5 ਸਾਲਾਂ ਤੋਂ ਕਿਤੇ ਵਿੱਚ ਜੁੜੀ تنਵੀਰ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਪਰ ਉਹਨਾਂ ਨੇ ਕਦੇ ਵੀ ਆਪਣਾ ਹੌਸਲਾ ਨਹੀਂ ਹਾਰਿਆ ਰਾਕਨ ਨਾਲ ਆਪਣੇ ਮੋਹ ਬਾਰੇ ਉਹ ਦੱਸਦੇ ਹਨ ਕਿ ਟਰੱਕ ਹੀ ਉਹਨਾਂ ਦਾ ਘਰ ਸੀ ਤੇ ਲੋਕ ਉਹਨਾਂ ਨੂੰ ਕਿਹਾ ਕਰਦੇ ਸੀ ਕਿ تنویر ਹਣ ਤੂੰ ਆਪਣੇ ਘਰ ਦਾ ਸਮਾਨ ਵੀ ਟਰੱਕ ਵਿੱਚ ਹੀ ਰੱਖ ਲੈ تنویر ਦੱਸਦੇ ਹਨ ਕਿ ਲਾਇਸੈਂਸ ਲੈਣ ਤੋਂ ਬਾਅਦ ਉਸ ਨੇ ਕਈ ਸਾਲ ਤੱਕ ਕੈਨੇਡਾ ਤੋਂ ਅਮਰੀਕਾ ਸਮਾਨ ਲੈ ਕੇ ਜਾਣ ਦਾ ਪੈੜਾ ਤੈ ਕੀਤਾ ਹੈ تنویر ਕੌਰ ਮੁਤਾਬਕ ਉਸ ਦੇ ਘਰ ਵਾਲੇ ਤਾਂ ਮੰਨ ਗਏ ਪਰ ਕਈ ਰਿਸ਼ਤੇਦਾਰਾਂ ਨੂੰ ਅਜੇ ਵੀ ਉਸ ਦਾ ਕੀਤਾ ਪਸੰਦ ਨਹੀਂ ਹੈ ਪਰੰਤੂ ਉਹ ਆਪਣੇ ਕੀਤੇ ਤੋਂ ਖੁਸ਼ ਹੈ ਯਾਦ ਰਹਿ ਕਿ ਕੈਨੇਡਾ ਦੀਆਂ 10 ਖਤਰਨਾਕ ਨੌਕਰੀਆਂ ਵਿੱਚੋਂ ਟਰੱਕ ਡਰਾਈਵਰੀ ਵੀ ਇੱਕ ਸ਼ਾਮਲ ਹੈ। ਆਪਣੀਆਂ ਰੋਜ਼ਾਨਾ ਦੀਆਂ ਜ਼ਿੰਮੇਵਾਰੀਆਂ ਬਾਰੇ ਉਹ ਦੱਸਦੇ ਹਨ ਸਭ ਤੋਂ ਪਹਿਲਾਂ ਅਸੀਂ ਪ੍ਰੀ ਟਿਪਿੰਗ ਕਰਦੇ ਹਾਂ ਜਿਸ ਵਿੱਚ ਟਰੱਕ ਦੀਆਂ ਲਾਈਟਾਂ, ਟਾਇਰਾਂ ਵਿੱਚ ਹਵਾ ਤੇ ਹੋਰ ਚੀਜ਼ਾਂ ਚੈੱਕ ਕਰਦੇ ਹਾਂ। ਉਹ ਦੱਸਦੇ ਹਨ ਪੇਸ਼ੇਵਰ ਡਰਾਈਵਰ ਦੇ ਵਜੋਂ ਉਹਨਾਂ ਨੂੰ ਆਪਣੇ ਨਾਲ-ਨਾਲ ਹੋਰਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੈ। ਆਪਣਾ ਇੱਕ ਮੁਸ਼ਕਲ ਭਰਿਆ ਤਜਰਬਾ ਸਾਂਝਾ ਕਰਦੇ ਹਾਂ ਉਹ ਦੱਸਦੇ ਹਨ ਕਿ ਮੌਸਮ ਕਰਕੇ ਕਈ ਵਾਰ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਬਰਫ਼ਬਾਰੀ ਸਮੇਂ ਅਕਸਰ ਟਰੱਕ ਤਿਲਕੇ ਜਾਂਦਾ ਹੈ। ਬਹੁਤ ਹੀ ਧਿਆਨ ਨਾਲ ਇਸ ਨੂੰ ਚਲਾਉਣਾ ਪੈਂਦਾ ਹੈ ਅਤੇ ਕਈ ਵਾਰ ਛੋਟੀ ਜਿਹੀ ਗਲਤੀ ਵੀ ਬਹੁਤ ਮਹਿੰਗੀ ਪੈ ਜਾਂਦੀ ਹੈ। ਇੱਕ ਵਾਰੀ ਮੈਂ ਅਮਰੀਕਾ ਤੋਂ ਕੈਨੇਡਾ ਆ ਰਹੀ ਸੀ। ਡੀਟਰੋਇਟ ਮਸ਼ੀਨਗਨ ਵਿੱਚ ਬਲੈਕ ਆਈਸ ਹੁੰਦੀ ਹੈ। ਉਥੇ ਟਰੱਕ ਦੀ ਰਫ਼ਤਾਰ ਮੈਂ 15 ਕਿਲੋਮੀਟਰ ਪ੍ਰਾ ਹਵਰ ਸੀ। ਪਰ ਫਿਰ ਵੀ ਬਲੈਕ ਆਈਸ ਕਰਕੇ ਉਹਨਾਂ ਦਾ ਟਰੱਕ ਸੱਜੇ ਪਾਸੇ ਵੱਲ ਘੁੰਮ ਗਿਆ। ਬਹੁਤ ਮੁਸ਼ਕਲ ਨਾਲ ਮੈਂ ਟਰੱਕ ਸੰਭਾਲਿਆ ਤੇ ਮੋੜ ਸੜਕ ਉੱਤੇ ਆਈ। ਅਨਵੀਰ ਨੇ ਦਸਿਆ ਅਕਸਰ ਟਰੱਕ ਵਿੱਚ ਉਹ ਗੱਲੀ ਹੀ ਹੁੰਦੀ ਹੈ ਇਸ ਕਰਕੇ ਇਹਨਾਂ ਚੁਣੌਤੀਆਂ ਵਾਲਾ ਟਰੈਕਟਰ ਆ ਵੀ ਆਪੇ ਹੀ ਕਰਨਾ ਪੈਂਦਾ ਹੈ ਪਿਛਲੇ 5 ਸਾਲਾਂ ਤੋਂ ਡਰਾਈਵਰੀ ਦੇ ਕਿਤੇ ਨਾਲ ਜੁੜੀ ਤਾਂ ਨਵੀਰ ਦੱਸਦੀ ਹੈ ਬਚਪਨ ਤੋਂ ਉਹਨਾਂ ਨੂੰ ਡਰਾਈਵਰੀ ਨਾਲ ਮੋਹ ਸੀ ਜਦੋਂ ਟਰੱਕ ਡਰਾਈਵਰੀ ਬਾਰੇ ਘਰਦਿਆਂ ਨੂੰ ਦੱਸਿਆ ਤਾਂ ਅਨਵੀਰ ਕੌਰ ਮੁਤਾਬਕ ਹੋਟਲ ਦੀ ਨੌਕਰੀ ਛੱਡ ਕੇ ਉਸਨੇ ਟਰੱਕ ਡਰਾਈਵਰ ਲਾਇਸੈਂਸ ਲੈਣ ਬਾਰੇ ਸੋਚਿਆ ਤਾਂ ਉਹਨਾਂ ਦੇ ਘਰਦਿਆਂ ਨੇ ਅਜੀਹਾ ਕਰਨ ਤੋਂ ਇਨਕਾਰ ਕਰ ਦਿੱਤਾ ਖਾਸ ਕਰਕੇ ਉਹਨਾਂ ਦੇ ਪਿਤਾ ਨੇ ਉਹਨਾਂ ਦੇ ਪਿਤਾ ਦੀ ਦਲੀਲ ਸੀ ਕੁੜੀਆਂ ਲਈਏ ਕਿ ਤਾਂ ਠੀਕ ਨਹੀਂ ਹੈ ਕਿਉਂਕਿ ਇਹ ਪੁਰਸ਼ ਪ੍ਰਧਾਨ ਕੀਤਾ ਹੈ ਪਰ ਆਖਰਕਾਰ تنویر ਦੀ ਜਿੱਤ ਬਾਅਦ ਉਹਨਾਂ ਦੇ ਪਿਤਾ ਮੰਨ ਗਏ ਅਤੇ ਟਰੱਕ ਦਾ ਲਾਇਸੈਂਸ ਲੈਣ ਦੀ ਆਗਿਆ ਦੇ ਦਿੱਤੀ BBC ਨਾਲ ਗੱਲਬਾਤ ਕਰਦਿਆਂ ਤਨਵੀਰ ਕੌਰ ਦੱਸਦੀ ਹੈ ਕਿ ਕੋ ਮੌਂਤਰੀ ਵਿਦਿਆਰਥੀ ਦੇ ਤੌਰ ਉਤੇ ਉਹਨਾਂ ਨੇ ਸ਼ੁਰੂ ਵਿੱਚ ਹੋਟਲ ਵਿੱਚ ਕੰਮ ਕੀਤਾ। ਤਨਵੀਰ ਦੱਸਦੇ ਹਨ ਕਿ ਜਿਸ ਹੋਟਲ ਵਿੱਚ ਉਹ ਕੰਮ ਕਰਦੇ ਉੱਥੇ ਅਕਸਰ ਟਰੱਕ ਆ ਕੇ ਰੁਕਦੇ ਸਨ। ਇਸ ਕਰਕੇ ਟਰੱਕਾਂ ਨੂੰ ਨੇੜੇੋਂ ਦੇਖਣ ਅਤੇ ਡਰਾਈਵਰੀ ਦੀਆਂ ਦਿਲਚਸਪ ਗੱਲਾਂ ਸੁਣ ਕੇ ਉਹ ਇਸ ਕਿਤੇ ਵੱਲ ਖਿੱਚੀ ਆਈ। ਤਨਵੀਰ ਦੱਸਦੇ ਹਨ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਮਰਦ ਪ੍ਰਧਾਨ ਕੀਤਾ ਹੈ। ਅਤੇ ਇਸ ਵਿੱਚ ਕੁੜੀਆਂ ਨੂੰ ਮਰਦ ਕਰੇ ਵੀ ਪ੍ਰਵਾਨਗੀ ਨਹੀਂ ਦੇਣਗੇ। ਉਹ ਦੱਸਦੇ ਹਨ ਕਿ ਉਹਨਾਂ ਨੂੰ ਸ਼ੁਰੂਆਤ ਵਿੱਚ ਕਾਫੀ ਮੁਸ਼ਲਾਂ ਦਾ ਸਾਹਮਣਾ ਕਰਨਾ ਪਿਆ ਆਪਣਾ ਤਜਰਬਾ ਸਾਂਝਾ ਕਰਦੇ ਹਨ ਉਹ ਦੱਸਦੇ ਹਨ ਸ਼ੁਰੂਆਤ ਵਿੱਚ ਮੈਨੂੰ ਪ੍ਰਵਾਨਗੀ ਨਹੀਂ ਮਿਲੀ ਪਰ ਹੌਲੀ-ਹੌਲੀ ਹੁਣ ਹੋਰ ਕੁੜੀਆਂ ਵੀ ਇਸ ਕਿਤੇ ਵੱਲ ਆ ਰਹੀਆਂ ਹਨ ਉਹ ਕਹਿੰਦੇ ਹਨ ਕਿ ਇਸ ਕਿਤੇ ਵਿੱਚ ਤੁਸੀਂ ਆਪਣੇ ਬੌਸ ਹੋ ਉਹ ਦੱਸਦੇ ਹਨ ਮੇਰੇ ਲਈ ਆਮਦਨ ਬਹੁਤ ਮਾਇਨੇ ਰੱਖਦੀ ਹੈ ਮੈਂ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਆਰਥਿਕੌਰ ਸਥਿਰ ਹਾਲਾਤ ਵਿੱਚ ਆਵਾਂ ਇਹ ਵੀ ਇਸ ਕਿਤੇ ਵਿੱਚ ਆਉਣ ਦਾ ਮੁੱਖ ਕਾਰਨ ਸੀ ਰਕ ਡਰਾਈਵਰੀ ਦੇ ਤੇ ਤੋਂ ਹੁੰਦੀ ਆਮਦਨ ਬਾਰੇ ਉਹ ਦੱਸਦੇ ਹਨ ਕਿ ਇੱਕ ਡਰਾਈਵਰ ਆਉਤਨ 5000 ਡਾਲਰ ਕਮਾ ਲੈਂਦਾ ਹੈ ਅਤੇ ਜੇਕਰ ਆਪਣਾ ਟਰੱਕ ਹੋਵੇ ਤਾਂ ਇਹ ਰਕਮ ਵੱਧ ਵੀ ਹੋ ਸਕਦੀ ਹੈ ਉਹ ਦੱਸਦੇ ਹਨ ਸੋਸ਼ਲ ਮੀਡੀਆ ਉੱਤੇ ਵੀਡੀਓ ਪਾਉਣ ਦਾ ਮਕਸਦ ਹੋਰ ਕੁੜੀਆਂ ਨੂੰ ਇਸੇ ਤੇ ਵੱਲ ਆਨਲੀਪ ਰੇਰਰਤ ਕਰਨਾ ਹੈ ਤਨਵੀਰ ਕੌਰ ਦੱਸਦੇ ਹਨ ਕੈਨੇਡਾ ਦੇ ਟਰੱਕਾਂ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਹਨ ਇਸ ਕਰਕੇ ਸਫ਼ਰ ਦੌਰਾਨ ਟਾਕੇ ਹੀ ਘਰ ਬਣ ਜਾਂਦਾ ਹੈ ਤਨਵੀਰ ਨੇ ਦੱਸਿਆ ਪੈਸੇ ਇਸੇ ਤੇ ਵਿੱਚ ਜ਼ਿਆਦਾ ਜ਼ਰੂਰ ਹੈ ਪਰਿਵਾਰਕ ਲੋਕਾਂ ਦੇ ਕਈ ਦਿਨ ਤੱਕ ਦੂਰ ਰਹਿਣ ਕਾਰਨ ਇਕੱਲਾ ਕਈ ਵਾਰ ਮਾਨਸਿਕ ਤੌਰ ਉਤੇ ਬਹੁਤ ਰੰਗ ਕਰਦੀ ਹੈ